25 ਸਾਲ ਦਾ ਨੌਜਵਾਨ ਟਰੱਕ ਡਰਾਈਵਰ ਪਿਛਲੇ 3-4 ਦਿਨਾਂ ਤੋਂ ਲਾਪਤਾ। ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਪੁਲਿਸ ਦੀ ਕਾਰਵਾਈ ਤੋਂ ਨਾਖੁਸ਼, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀਆਂ ਵੱਲੋਂ ਸ੍ਰੀ ਚਮਕੌਰ ਸਾਹਿਬ ਤੋਂ ਮੋਰਿੰਡਾ ਮਾਰਗ ਨੇੜੇ ਪੈਂਦੇ ਪਿੰਡ ਰੁੜਕੀ ਹੀਰਾ ਵਿਖੇ ਲਗਾ ਦਿੱਤਾ ਗਿਆ ਧਰਨਾ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਿਕ 4-5 ਦਿਨ ਬੀਤਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਨਹੀਂ ਕਰਦਾ ਕੋਈ ਕਾਰਵਾਈ ਤੇ ਨਾ ਹੀ ਪੜਤਾਲ। ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਮਿਤੀ 7 ਫਰਵਰੀ 2025 ਨੂੰ ਆਪਣੇ ਦੋਸਤਾਂ ਨਾਲ ਪਾਰਟੀ ਕਰਨ ਗਿਆ ਹਰਵਿੰਦਰ ਸਿੰਘ ਬਬਲਾ ਉਮਰ 25 ਸਾਲ ਨੌਜਵਾਨ ਘਰ ਵਾਪਸ ਨਹੀਂ ਪਰਤਿਆ। 8 ਫਰਵਰੀ 2025 ਨੂੰ ਪਰਿਵਾਰਕ ਮੈਂਬਰਾਂ ਵੱਲੋਂ ਨਜ਼ਦੀਕੀ ਥਾਣੇ ਵਿੱਚ ਕੰਪਲੇਂਟ ਦਿੱਤੀ ਹੋਈ ਹੈ, ਜਿਸ ਤੇ ਅੱਜ ਤੱਕ ਪੁਲਿਸ ਨੇ ਨਾ ਕੀਤੀ ਕੋਈ ਕਾਰਵਾਈ ਤੇ ਨਾ ਹੀ ਕੀਤੀ ਭਾਲ। ਇਹ ਇਲਜ਼ਾਮ ਪਰਿਵਾਰ ਵੱਲੋਂ ਲਗਾਏ ਜਾ ਰਹੇ ਹਨ। ਇਹ ਧਰਨਾ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਲਗਾਤਾਰ ਚੱਲਦਾ ਰਿਹਾ। ਧਰਨਾਕਾਰੀਆਂ ਨੇ ਮੰਗ ਕੀਤੀ ਕਿ ਜੇਕਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਅਸੀਂ ਰੋਪੜ ਲੁਧਿਆਣਾ ਮਾਰਗ ਤੇ ਧਰਨਾ ਲਗਾ ਕੇ ਅਣਮਿੱਥੇ ਸਮੇਂ ਲਈ ਬੈਠਾਂਗੇ। ਉਧਰ ਇਸ ਮੌਕੇ ਸਥਾਨਕ ਸ਼੍ਰੀ ਚਮਕੌਰ ਸਾਹਿਬ ਡੀਐਸਪੀ ਮਨਜੀਤ ਸਿੰਘ ਔਲਖ ਨਾਲ ਗੱਲ ਕੀਤੀ ਗਈ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਲਾਪਤਾ ਨੌਜਵਾਨ ਦੀ ਭਾਲ ਕਰ ਰਿਹਾ ਹੈ ਅਤੇ ਉਹਨਾਂ ਦੇ ਸਾਥੀਆਂ ਤੇ ਪੁੱਛ ਪੜਤਾਲ ਕਰ ਰਿਹਾ ਹੈ। ਉਪਰੰਤ ਜੋ ਵੀ ਕੋਈ ਸਿੱਟਾ ਨਿਕਲੇਗਾ, ਉਸ ਤੇ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਪਿੰਡ ਵਾਸੀਆਂ ਵੱਲੋਂ ਇਸ ਸੜਕ ਨੂੰ ਸੰਕੇਤਿਕ ਤੌਰ ਦੇ ਉੱਤੇ ਅੱਜ ਧਰਨਾ ਲਗਾ ਕੇ ਬੰਦ ਕੀਤਾ ਗਿਆ ਸੀ।
ਮੌਕੇ ਤੇ ਆ ਕੇ
ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਇਸ ਬਾਬਤ ਵੱਡੇ ਪੱਧਰ ਉੱਤੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਇਸ ਤੋਂ ਬਾਅਦ ਜੇਕਰ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਦੇ ਲਈ ਮਜਬੂਰ ਕੀਤਾ ਗਿਆ ਤਾਂ ਉਹਨਾਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਰੋਪੜ ਲੁਧਿਆਣਾ ਮੁੱਖ ਮਾਰਗ ਉੱਤੇ ਕੀਤਾ ਜਾਵੇਗਾ ਅਤੇ ਇਸ ਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗੀ।
ਰਾਤ ਦੀ ਗੱਲ ਹੈ, ਮਤਲਬ ਉੱਥੋਂ 6:40 ਤੇ ਮੋਟਰਸਾਈਕਲ ਜਮ੍ਹਾਂ ਕਰਾਇਆ ਨੇ ਉੱਥੇ ਸਟੈਂਡ 'ਤੇ।
ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਤਾਂ ਅਸੀਂ ਇਹ ਕਹਿੰਦੇ ਵੀ ਸਾਡਾ ਮੁੰਡਾ ਚਾਹੀਦਾ ਸਾਨੂੰ ਤਾਂ, ਹੋਰ ਕੀ ਮੰਗਣੀ।
ਨਹੀਂ, ਅੱਜ ਲਾਉਣ ਦਾ
ਅੱਜ ਧਰਨਾ ਲਾਉਣ ਦਾ ਜਾਂ ਪ੍ਰਸ਼ਾਸਨ ਕੋ ਮਦਦ ਕਰ ਰਹੇ ਹਾਂ।
ਇਹਨਾਂ ਨੂੰ ਕੰਪਲੇਂਟ ਲਿਖਾਈ ਹੈ?
ਕੰਪਲੇਂਟ ਲਿਖਾਈ ਹੋਈ ਆ, ਦਰਜ ਕਰਾਈ ਆ, ਮੋਰਿੰਡੇ ਵੀ ਦਰਜ ਕਰਵਾਈ ਆ ਅਸੀਂ।
ਕੰਪਲੇਂਟ ਕਦੋਂ ਲਿਖਾਈ ਤੁਸੀਂ?
ਆਪਣੇ ਅਸੀਂ 8 ਤਰੀਕ ਨੂੰ ਕਰਾਈ ਆ ਰਾਤ।
7 ਤਰੀਕ ਨੂੰ ਕਈ ਬੱਚੇ ਇਕੱਠੇ ਹੋਏ ਸੀਗੇ। ਉਹ ਇਕੱਠੇ ਹੋ ਕੇ ਉਹਨਾਂ ਨੇ ਇੱਕ ਮੁੰਡਾ ਬਾਹਰੋਂ ਆਇਆ ਸੀ, ਉਹ ਪਾਰਟੀ ਕਰ ਰਹੇ ਸੀਗੇ। ਉਸ ਤੋਂ ਬਾਅਦ ਇਹ ਉਧਰੋਂ ਵਾਪਸ ਜਦੋਂ ਆ ਰਹੇ ਸੀ, ਇੱਥੇ ਆਪਸ ਕਿਤੇ ਬਹਿਸਬਾਜ਼ੀ ਕਰਨ ਲੱਗ ਪਏ ਤੇ ਪੁਲਿਸ ਨੇ ਉਹਨੂੰ ਇਹਨਾਂ ਫੋਨ ਕਰਤਾ ਪਿੰਡ ਵਾਲਿਆਂ ਨੇ ਕਿ ਇਹ ਮੁੰਡੇ ਆਪਸ ਚ ਲੜ ਰਹੇ ਆ, ਆਪਣਾ ਹੁੱਲੜਬਾਜ਼ੀ ਕਰ ਰਹੇ ਆ। ਜਦ ਫੋਨ ਕੀਤਾ, ਉੱਥੇ ਪੁਲਿਸ ਰਾਤ ਨੂੰ ਜਿਹੜਾ ਡਿਊਟੀ ਅਫਸਰ ਇੱਥੇ ਆਇਆ ਸੀ ਮੌਕੇ ਤੇ ਆ ਕੇ ਦੇਖਿਆ ਕਿ ਇਹਨਾਂ ਨੂੰ ਸਮਝਾ ਕੇ ਭੇਜਤਾ ਵੀ ਤੁਸੀਂ ਕਿਉਂ ਕਰ ਰਹੇ ਹੋ, ਨਾਂ ਨੂੰ ਲਿਖ ਕੇ ਇਹਨਾਂ ਦੇ। ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਚੋਂ ਇੱਕ ਮੁੰਡਾ ਕਿਤੇ ਵਿੱਚੋਂ ਨਿਕਲ ਕੇ ਗੱਡੀ ਚੋਂ ਕਿਸੇ ਪਾਸੇ ਭੱਜ ਗਿਆ ਸੀਗਾ। ਉਹ ਹਜੇ ਤੱਕ ਉਹ ਮਿਸਪਲੇਸ ਆ, ਹਜੇ ਮਿਲਿਆ ਨਹੀਂ। ਤੇ ਉਹਨੇ ਜਿਵੇਂ ਘਰ ਆਏ, ਉਹਨਾਂ ਦੇ ਸ਼ੱਕ ਕਰਦੇ ਆ ਅਸੀਂ ਕਿ ਜੋ ਵੀ ਕਾਰਵਾਈ ਬਣਦੀ ਸੀ ਇਹਨਾਂ ਦੇ ਬਿਆਨਾਂ ਤੇ ਉਹ ਕਾਰਵਾਈ ਕਰ ਦਿੰਦੇ ਆ। ਨਾਲ ਅਸੀਂ ਇਹਨਾਂ ਨਾਲ ਲਾ ਕੇ ਉਹ ਬੱਚੇ ਦੀ ਭਾਲ ਕਰ ਰਹੇ ਹਾਂ।
ਤੇ ਸਰ, ਕੀ ਲੱਗਦਾ ਕਿ ਕੀ ਕਾਰਨ ਕੀ ਹੋਇਆ ਸਰ ਇਸ ਇਦਾਂ ਦੀ
ਇਹ ਹੁਣ ਇਹ ਪਤਾ ਲੱਗੂਗਾ ਆਪਾਂ ਨੂੰ, ਪੁੱਛ ਗਿੱਛ ਪਤਾ ਹੋਊਗਾ ਵੀ ਕੀ ਇਹ ਕਿੱਥੋਂ ਆਏ ਸੀ, ਕਿਵੇਂ ਆਏ ਸੀ, ਕਿਉਂਕਿ ਰਹਿਣ ਵਾਲੇ ਇਹ ਬੜਵਾਲੀ ਦਾ ਮੁੰਡਾ ਜਿਹੜਾ ਰਹਿਣ ਵਾਲਾ, ਅਲੱਗ-ਅਲੱਗ ਪਿੰਡਾਂ ਦੇ ਮੁੰਡੇ ਸੀਗੇ। ਇਹ ਇਕੱਠੇ ਹੋ ਕੇ ਕੋਈ ਪਾਰਟੀ ਕੀਤੀ ਇਹਨਾਂ ਨੇ ਪਿੱਪਲ ਮਾਜਰੇ।
ਉਸ ਤੋਂ ਬਾਅਦ ਹੁਣ ਪਤਾ ਕਰਦੇ ਵੀ ਮੁੰਡਾ ਗਿਆ ਕਿੱਥੇ।
ਤੇ ਸਰ, ਕੁਝ ਟੋਬੇ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਕੁਝ?
ਹਾਂ, ਟੋਬੇ ਦਾ ਸੀਗਾ। ਉਸ ਪਾਸੇ ਨਾ ਇੱਕ ਜਿਹੜੇ ਗਲੀ ਜਾਂਦੀ ਹੈ, ਉਹਦੇ ਕੈਮਰੇ 'ਚ ਉੱਧਰ ਜਾਂਦਾ ਦਿਖਦਾ ਸੀ ਮੁੰਡਾ। ਉਹ ਇਕੱਲਾ ਜਾ ਰਿਹਾ ਤੇ ਭੱਜਿਆ ਜਾ ਰਿਹਾ।
ਹਾਂਜੀ।
ਉਹ ਫਿਰ ਕਈ ਵਾਰੀ ਇਹ ਹੁੰਦਾ ਕਿ ਉਹਨੇ ਜੇ ਖਾਧੀ ਪੀਤੀ ਕਿਤੇ ਟੋਬੇ 'ਚ ਨਾ ਡਿੱਗ ਪਿਆ ਹੋਵੇ ਕਿਤੇ, ਉਹਨਾਂ ਕੋਈ ਐਕਸੀਡੈਂਟ ਦੀ ਕੋਈ ਗੱਲ ਨਾ ਹੋ ਗਈ ਹੋਵੇ, ਉਹ ਤਾਂ ਇਸ ਕਰਕੇ ਟੋਬੇ ਦੀ ਸਰਚ ਕਰਾਈ ਗਈ ਹੈ ਉਹਨੂੰ ਲੱਭਣ ਵਾਸਤੇ।
ਤੇ ਸਰ, ਜਿਹੜੇ ਬਾਕੀ ਦੇ